ਭਾਰਤ ਦੇ ਕਿਸਾਨਾਂ ਦੀ ਜ਼ਮੀਨ ਕਾਰਪੋਰੇਟ ਲੋਕਾਂ ਨੂੰ ਪਰੋਸਣ ਦੀ ਇੱਕ ਸ਼ੜਯੰਤਰ, ਇੱਕ ਸਾਜ਼ਿਸ਼ ਦੇ ਤਹਿਤ ਅੱਜ ਮੇਰੇ ਦੇਸ਼ ਦਾ ਨੌਜਵਾਨ, ਮੇਰੇ ਦੇਸ਼ ਦੀ ਜਵਾਨੀ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਹੈ। ਇਹ ਕਹਿ ਸਕਦਾ ਕੋਈ ਕਿ ਸਰਕਾਰਾਂ ਕਦੋਂ ਵੰਡਦੀਆਂ ਨੇ, ਸਰਕਾਰਾਂ ਕਦੋਂ ਨਸ਼ਾ ਦਿੰਦੀਆਂ ਨੇ? ਮੇਰੇ ਦੋਸਤੋ, ਇਹ ਨਸ਼ਾ ਸਰਕਾਰਾਂ ਹੀ ਦਿੰਦੀਆਂ ਨੇ। ਇਹ ਸਰਕਾਰਾਂ ਦੇ ਹੀ ਉਪਰਾਲੇ ਨੇ ਕਿ ਨਸ਼ਾ ਕਰਨਗੇ ਲੋਕ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦੇ ਅਸੀਂ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਹਮਲੇ ਕਰਨੇ ਨੇ, ਕਬਜ਼ੇ ਕਰਨੇ ਨੇ, ਇੱਥੋਂ ਦਾ ਯੂਥ, ਇੱਥੋਂ ਦਾ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਡੁੱਬ ਜੇ ਕਿ ਸਾਡੇ ਸਾਹਮਣੇ ਖੜਾ ਨਾ ਹੋ ਸਕੇ। ਪਹਿਲੀ ਕੋਸ਼ਿਸ਼ ਉਹਨਾਂ ਦੀ ਇਹ ਹੈ। ਦੂਸਰੀ ਮੇਰੇ ਦੋਸਤੋ, ਇੱਕ ਗੱਲ ਹੋਰ ਬੜੀ ਧਿਆਨ 'ਚ ਰੱਖਣ ਵਾਲੀ ਹੈ ਕਿ ਨੌਜਵਾਨੋ, ਬੜੇ ਪਿਆਰੇ ਹੋ, ਬੜੇ ਸਿਆਣੇ ਬਣਨ ਦੀ ਲੋੜ ਹੈ, ਕਿਉਂਕਿ ਅਜਿਹੇ ਨਸ਼ਿਆਂ ਨੇ ਜੋ ਰਿਜ਼ਲਟ ਦੇਣੇ ਸ਼ੁਰੂ ਕੀਤੇ ਨੇ, ਉਹਨਾਂ ਤੇ ਵੀ ਝਾਤੀ ਮਾਰਿਆ ਕਰੋ। ਅੱਜ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਕਦੇ ਕਦੇ ਕਿਸੇ ਵੱਡੇ ਸ਼ਹਿਰ ਦੇ ਵਿੱਚ IVF centre ਖੁੱਲ੍ਹਿਆ ਕਰਦੇ ਸੀ, ਸਾਡੇ ਡੁਪਲੀਕੇਟ ਤਰੀਕੇ ਦੇ ਨਾਲ ਬੱਚੇ ਪੈਦਾ ਕਰਨ ਦਾ ਜਿਹੜਾ ਸੈਂਟਰ ਕਿਸੇ ਕਿਸੇ ਹਸਪੀਟਲ 'ਚ, ਕਿਸੇ ਕਿਸੇ ਵੱਡੇ ਸ਼ਹਿਰ 'ਚ ਹੋਇਆ ਕਰਦਾ ਸੀ, ਅੱਜ ਹਰ ਕਸਬੇ 'ਚ ਆ ਗਿਆ। ਜਿਹੜਾ ਕਰੋੜਾਂ ਦੀ ਲਾਗਤ ਨਾਲ ਖੜਾ ਕਰਨ ਵਾਲਾ ਇੱਕ ਪ੍ਰੋਜੈਕਟ ਹੈ, ਅਗਰ ਛੋਟੇ ਛੋਟੇ ਕਸਬਿਆਂ 'ਚ ਆ ਗਿਆ, ਇਹਦਾ ਮਤਲਬ ਸਪਸ਼ਟ ਹੈ ਕਿ ਇਹਦੀ ਡਿਮਾਂਡ ਵੱਧ ਚੁੱਕੀ ਹੈ। ਜੇ ਡਿਮਾਂਡ ਵੱਧ ਚੁੱਕੀ ਹੈ ਤਾਂ ਕਲੀਅਰ ਹੈ ਕਿ ਸਾਡਾ ਯੂਥ ਦੇ ਵਿੱਚ ਇਹ ਬਿਮਾਰੀ, ਇਹ ਘਾਟ ਪੈਦਾ ਹੋ ਚੁੱਕੀ ਹੈ। ਔਰ ਇਹ ਘਾਟ ਪਿਆਰੇ ਦੋਸਤੋ ਐਵੇਂ ਨਹੀਂ ਪੈਦਾ ਹੋਈ, ਇਹਦੇ ਮਗਰ ਇੱਕ ਸਾਜ਼ਿਸ਼ ਹੈ, ਇਹਦੇ ਮਗਰ ਇੱਕ ਚਾਲ ਹੈ। ਉਹ ਚਾਲ ਇਹ ਹੈ ਕਿ ਅੱਜ ਜਿਹੜਾ ਤੁਹਾਡਾ DNA ਸੀ, ਪੰਜਾਬ ਹਰਿਆਣੇ ਦੇ ਲੋਕਾਂ ਦਾ ਜਿਹੜਾ DNA ਸੀ, ਉਹ ਬੜਾ ਮਜ਼ਬੂਤ DNA ਸੀ। ਉਹ DNA ਸੀ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ 92% ਕੁਰਬਾਨੀਆਂ ਦਿੱਤੀਆਂ ਉਸ DNA ਨੇ। ਤੁਹਾਡੀ ਵਿੱਚ ਇਹ DNA ਸੀ, ਤੁਹਾਡੀ ਇਹ ਨਸਲ ਸੀ ਕਿ ਤੁਹਾਡੇ ਵਿੱਚੋਂ ਕਰਤਾਰ ਸਿੰਘ ਸਰਾਭਾ, ਤੁਹਾਡੇ ਵਿੱਚੋਂ ਭਗਤ ਸਿੰਘ, ਤੁਹਾਡੇ ਵਿੱਚੋਂ ਸਰਦਾਰ ਊਧਮ ਸਿੰਘ ਵਰਗੇ ਸ਼ਹੀਦ ਪੈਦਾ ਹੋਏ, ਤੁਹਾਡੇ ਵਿੱਚੋਂ ਹਰੀ ਸਿੰਘ ਨਲੂਏ ਵਰਗੇ ਯੋਧੇ ਪੈਦਾ ਹੋਏ, ਜਿਨ੍ਹਾਂ ਨੇ ਆਪਦੇ ਸਮੇਂ ਦੇ ਵਿੱਚ, ਉਹਨਾਂ ਦੀ ਗੱਲ ਇੱਕ ਮਸ਼ਹੂਰ ਹੈ ਕਿ ਉਹ ਜਿਸ ਵੇਲੇ ਜੰਮੂ ਕਸ਼ਮੀਰ ਤੋਂ ਉਹਨਾਂ ਨੇ ਚਾਲੇ ਪਾਉਣ ਦੀ ਤਿਆਰੀ ਕੀਤੀ ਤਾਂ ਮੁਲਤਾਨ ਦਾ ਕਿਲ੍ਹਾ ਬਿਨਾਂ ਜੰਗ ਲੜਿਆਂ ਉਹ ਕਿਲ੍ਹਾ ਖਾਲੀ ਕਰਵਾਇਆ ਗਿਆ ਸੀ। ਸੋ ਇਹ ਇਤਿਹਾਸ ਸੀ ਤੁਹਾਡਾ। ਇਸ ਇਤਿਹਾਸ ਤੋਂ ਭੈਭੀਤ ਹੋ ਕੇ ਉਹਨਾਂ ਨੂੰ ਪਤਾ ਸੀ ਕਿ ਜੇ ਤੇ ਇਤਿਹਾਸ ਇੱਕ ਜਿਹੜਾ ਇਹਨਾਂ ਨੇ ਸਿਰਜ ਰੱਖਿਆ ਹੈ, ਇਹਨੂੰ ਖਤਮ ਕਰਨਾ ਹੈ ਤਾਂ ਜ਼ਰੂਰੀ ਹੈ ਕਿ ਇੱਥੋਂ ਦੀ ਨਸਲ ਕੁਸ਼ੀ ਕੀਤੀ ਜਾਏ, ਇਹ ਜਿਹੜਾ DNA ਉਹ ਖਤਮ ਕੀਤਾ ਜਾਏ।
ਉਹ ਤੁਹਾਡਾ DNA ਖਤਮ ਕਰਨ ਦੇ ਲਈ, ਉਹ ਜਿਹੜੀ ਤੁਹਾਡੇ ਵਿੱਚ ਲੜਨ ਦਾ ਮਾਦਾ, ਉਹਨੂੰ ਖਤਮ ਕਰਨ ਦੇ ਲਈ, ਪਿਆਰੇ ਦੋਸਤੋ, ਇਹ ਸਾਰੀ ਸਾਜ਼ਿਸ਼ ਰਚੀ ਕਿ ਇੱਕ ਨਸ਼ਾ ਐਸਾ ਸਿੰਥੈਟਿਕ ਨਸ਼ਾ ਸਾਡੇ ਯੂਥ ਦੇ ਵਿੱਚ ਧੱਕ ਦਿਓ, ਸਾਡੇ ਯੂਥ ਨੂੰ ਉਹ ਖਾਣਾ ਪਵੇ, ਸਾਡੇ ਯੂਥ ਨੂੰ ਉਹ ਵਰਤਣਾ ਪਵੇ। ਜਦੋਂ ਸਾਡਾ ਯੂਥ ਉਹ ਵਰਤੇਗਾ, ਯੂਥ ਨੌਜਵਾਨ ਹੁੰਦਾ ਹੈ, ਛੋਟੀ ਉਮਰ ਹੁੰਦੀ ਹੈ, ਉਹਨੂੰ ਨਫੇ ਨੁਕਸਾਨ ਦਾ ਪਤਾ ਨਹੀਂ ਹੁੰਦਾ ਕਿ ਅੱਗੇ ਜਾ ਕੇ ਫਿਊਚਰ ਦੇ ਵਿੱਚ ਇਹਨੇ ਕੀ ਨੁਕਸਾਨ ਕਰਨਾ ਹੈ। ਔਰ ਉਹ ਸਾਰੇ ਨੁਕਸਾਨ ਹੋਣ ਦੇ ਬਾਵਜੂਦ ਵੀ ਉਹਨਾਂ ਸਾਰੀਆਂ ਗਲਤ ਚੀਜ਼ਾਂ ਨੂੰ ਅਪਣਾ ਬੈਠਦਾ ਹੈ ਔਰ ਉਹਦੇ ਵਿੱਚੋਂ ਸਾਡਾ ਯੂਥ ਆਪਣਾ ਬੇਟਾ ਅਪਣਾ ਰਿਹਾ ਹੈ। ਸੋ ਇਸ ਲਈ ਸੰਭਲਣ ਦੀ ਲੋੜ ਹੈ ਇਸ ਵੇਲੇ ਸਾਡੇ ਯੂਥ ਨੂੰ, ਕਿਉਂਕਿ ਤੁਹਾਡਾ DNA ਮਾਰਿਆ ਜਾ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ IVF centre ਹੈ, ਇਹਨਾਂ IVF ਸੈਂਟਰਾਂ ਦੇ ਥਰੂ ਸਾਡੇ ਘਰਾਂ ਦੇ ਵਿੱਚ ਜਿਹੜੀ ਔਲਾਦ ਪੈਦਾ ਹੋਣੀ ਹੈ, ਉਹ ਡਰਪੋਕ ਨਸਲ ਦੀ ਔਲਾਦ ਪੈਦਾ ਕਰਨ ਦੀ ਇੱਕ ਸਾਜ਼ਿਸ਼ ਹੈ। ਤੁਹਾਡਾ DNA ਖਤਮ ਕਰਕੇ ਤੁਹਾਡੀ ਨਸਲ ਅੱਗੇ ਪੈਦਾ ਨਾ ਹੋਵੇ, ਇਸ ਨੂੰ ਸਾਰੀ ਦੇ ਉੱਤੇ ਜ਼ੋਰ ਲੱਗਿਆ ਹੋਇਆ ਹੈ। ਇੱਥੇ ਡਰਪੋਕ ਨਸਲਾਂ ਲਿਆ ਕੇ ਪੈਦਾ ਕਰਕੇ ਇੱਥੋਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ, ਭਰਾਵੋ, ਇੱਕ ਸਾਜ਼ਿਸ਼ ਹੈ। ਇਹਦੇ ਤੋਂ ਯੂਥ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਚਣ ਦੀ ਕੋਸ਼ਿਸ਼ ਕਰੋ। ਲੋੜ ਆ ਪਿਆਰਿਓ, ਦੇਖਿਓ, ਭਾਰਤ ਖਤਮ ਹੋ ਜਾਏਗਾ ਇਹਨਾਂ ਸਾਜ਼ਿਸ਼ਾਂ ਦੇ ਤਹਿਤ। ਦੂਸਰੀ ਮੇਰੀ ਬੇਨਤੀ ਮੇਰੀਆਂ ਸਤਿਕਾਰਯੋਗ ਭੈਣਾਂ, ਮੇਰੀਆਂ ਸਤਿਕਾਰਯੋਗ ਬੇਟੀਆਂ, ਮੇਰੀਆਂ ਧੀਆਂ, ਉਹਨਾਂ ਨੂੰ ਆ, ਬੀਬੀਓ, ਦੇਖੋ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰਾ ਬੇਟਾ ਨਸ਼ੇ ਤੇ ਲੱਗੇ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰਾ ਬੇਟਾ ਗਲਤੀਆਂ ਕਰੇ, ਲੇਕਿਨ ਮਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਅਣਭੋਲ ਪੁਣੇ ਦੇ ਵਿੱਚ ਉਹਦੇ ਬੱਚੇ ਤੋਂ ਗਲਤੀਆਂ ਮਾਂ ਹੀ ਕਰਵਾ ਰਹੀ ਹੈ। ਮਾਂ ਕੀ ਕਰਦੀ ਹੈ? ਅੱਜ ਸਵੇਰ ਜਿਸ ਵੇਲੇ ਬਿਸਤਰੇ 'ਚ ਉੱਠਦੀ ਹੈ, ਉਸ ਵੇਲੇ ਆਪਣੇ ਸਿਰਹਾਣੇ ਪਿਆ ਰਿਮੋਟ ਚੱਕਦੀ ਹੈ ਔਰ ਤੁਰੰਤ ਟੀਵੀ ਨੂੰ ਔਨ ਕਰ ਲੈਂਦੀ ਹੈ। ਜਿਹੜਾ ਉਹਦੀ ਮਾਂ ਦੀ ਛਾਤੀਆਂ 'ਚੋਂ ਦੁੱਧ ਚੁੰਘਦਾ ਬੱਚਾ ਉਸ ਵੇਲੇ ਕੀ ਦੇਖਦਾ ਹੈ? ਉਹ ਵੀ ਉਹੀ ਟੀਵੀ ਦੇਖਦਾ ਹੈ, ਉਹ ਵੀ ਉਹਦੇ ਤੋਂ ਅਸ਼ਲੀਲਤਾ ਸਿੱਖਦਾ ਹੈ। ਉੱਥੋਂ ਉਹਦੇ ਖੂਨ ਦੇ ਵਿੱਚ ਜੋ ਕੁਝ ਸਿੰਜਿਆ ਜਾ ਰਿਹਾ ਹੈ, ਉਹ ਉਹਨੂੰ ਪ੍ਰਾਪਤ ਹੋ ਰਿਹਾ, ਪਿਆਰਿਓ। ਸੋ ਇਸ ਕਰਕੇ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਇਹਨਾਂ ਗੱਲਾਂ ਤੋਂ ਬਦਲਣਾ ਪਏਗਾ। ਯਾਦ ਕਰਿਓ, ਇੱਕ ਇਤਿਹਾਸ ਗਵਾਹ ਇਸ ਗੱਲ ਦਾ ਕਿ ਬਾਬਾ ਫਰੀਦ ਜੀ ਦੀ ਮਾਂ ਨੇ ਬਾਬੇ ਫਰੀਦ ਨੂੰ ਕਿੱਡੀ ਵੱਡੀ ਪਦਵੀ ਤੇ ਪਹੁੰਚਾਇਆ, ਉਹ ਬਾਬੇ ਫਰੀਦ ਦੀ ਮਾਂ ਨੇ ਪਹੁੰਚਾਇਆ ਸੀ। ਕਿਵੇਂ? ਜਿਸ ਵੇਲੇ ਮਾਤਾ ਨੇ ਫਰੀਦ ਜੀ ਨੂੰ ਇਹ ਕਿਹਾ ਕਿ ਬੇਟਾ, ਬੰਦਗੀ ਕਰ, ਅੱਲਾ ਦੀ ਬੰਦਗੀ ਕਰ, ਤਾਂ ਉਹਨੇ ਕਿਹਾ ਕਿ ਮਾਂ, ਅੱਲਾ ਦਿੰਦਾ ਕੀ ਹੈ? ਤਾਂ ਫਰੀਦ ਜੀ ਦਾ ਬੜਾ ਇੰਟਰਸਟ ਸੀ ਸ਼ੱਕਰ ਖਾਣ ਦੇ ਵਿੱਚ। ਤਾਂ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਕਿਹਾ ਕਿ ਬੇਟਾ, ਅੱਲਾ ਤੁਹਾਨੂੰ ਤੁਹਾਡੀ ਮੁਰਾਦ ਦੇ ਮੁਤਾਬਕ, ਤੁਹਾਡੀ ਇੱਛਾ ਦੇ ਮੁਤਾਬਕ ਸ਼ੱਕਰ ਦੇਗਾ। ਤਾਂ ਬੜਾ ਖੁਸ਼ ਹੋਇਆ ਕਿ ਸ਼ੱਕਰ ਮਿਲੇਗੀ। ਤਾਂ ਮਾਂ ਜਿਸ ਵੇਲੇ ਬਾਬਾ ਫਰੀਦ ਭਜਨ ਕਰਨ ਬੈਠਦਾ ਤੇ ਮਾਂ ਉਹਦੀ ਤਿਆਰੀ ਕਰਦੀ ਜਗ੍ਹਾ ਦੀ, ਇੱਕ ਭਜਨ ਕਰਨ ਲਈ ਬੈਠਣ ਵਾਸਤੇ ਆਸਣ ਵਿਛਾ ਕੇ ਦਿੰਦੀ। ਉਸ ਆਸਣ ਦੇ ਥੱਲੇ ਇੱਕ ਛੋਟੀ ਜਿਹੀ ਪੁੜੀ, ਸ਼ੱਕਰ ਦੀ ਰੱਖ ਦਿਆ ਕਰਦੀ। ਉਹ ਜਦੋਂ ਉੱਠਦਾ, ਸ਼ੱਕਰ ਮਿਲਦੀ। ਉਹ ਸ਼ੱਕਰ ਦੇ ਲਾਲਚ ਦੇ ਵਿੱਚੋਂ ਬਾਬਾ ਫਰੀਦ ਆਹਿਸਤਾ ਆਹਿਸਤਾ ਐਡਾ ਵੱਡਾ ਭਗਤ ਬਣ ਕੇ ਨਿਬੜ ਗਿਆ ਕਿ ਉਹਦੀ ਗੁਰਬਾਣੀ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਰਜ ਹੈ, ਜਿਹਦੇ ਮੂਹਰੇ ਅੱਜ ਸਾਰੀ ਦੁਨੀਆ ਨਤਮਸਤਕ ਹੋ ਰਹੀ ਹੈ। ਇੱਕ ਮਾਂ ਦੀ ਦੇਣ ਸੀ। ਪਿਆਰੀਏ ਬੇਟੀਓ, ਮੇਰੀਏ ਧੀਓ, ਮੇਰੀਓ ਭੈਣੋ, ਬੱਚੇ ਨੂੰ ਤੁਸੀਂ ਨਹੀਂ ਵੀ ਚਾਹੁੰਦੀਆਂ, ਅਗਰ ਚਾਹੁੰਦੀਆਂ ਕਿ ਮੇਰਾ ਬੱਚਾ ਨਸ਼ਿਆਂ ਤੋਂ ਬਚੇ, ਅਗਰ ਚਾਹੁੰਦੀਆਂ ਕਿ ਮੇਰਾ ਬੱਚਾ ਨੇਕ ਇਨਸਾਨ ਬਣੇ, ਤਾਂ ਹਰ ਬੇਟੀ ਨੂੰ ਇਹ ਫੈਸਲਾ ਲੈਣਾ ਪਏਗਾ। ਉਹਨੂੰ ਆਪਣੇ ਚਾਅ, ਕੁਝ ਭਾਵਨਾਵਾਂ ਦੱਬਣੀਆਂ ਪੈਣਗੀਆਂ, ਕੁਝ ਇੱਛਾਵਾਂ ਦੱਬਣੀਆਂ ਪੈਣਗੀਆਂ, ਕਿਉਂਕਿ ਤੇਰੀ ਔਲਾਦ ਤੇਰੇ ਲਈ ਵੱਡੀ ਮਹੱਤਤਾ ਰੱਖਦੀ ਹੈ, ਔਲਾਦ ਦੀ ਜ਼ਿੰਦਗੀ ਵੱਡੀ ਮਹੱਤਤਾ ਰੱਖਦੀ ਹੈ। ਨਾ ਚਾਹ ਕੇ ਵੀ ਮੇਰੀਆਂ ਭੈਣਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਿਤਨੇਮ ਕਰਨ ਬੈਠੋ। ਜਦੋਂ ਨਿਤਨੇਮ ਕਰੋਗੀਆਂ, ਤੁਹਾਡੀ ਬੁੱਕਲ ਦੇ ਵਿੱਚ ਤੁਹਾਡਾ ਛੋਟਾ ਜਿਹਾ ਨੰਨ੍ਹਾ ਬੱਚਾ ਬੈਠ ਕੇ ਨਿਤਨੇਮ ਸੁਣੇਗਾ। ਨਿਤਨੇਮ ਤੁਹਾਡੀ ਬੁੱਕਲ 'ਚ ਬੈਠਾ ਵੇਖੇਗਾ ਕਿ ਨਿਤਨੇਮ ਹੋ ਰਿਹਾ ਹੈ। ਉਸ ਤੋਂ ਬਾਅਦ ਬਾਪ ਨਿਤਨੇਮ ਕਰਨ ਬੈਠਦਾ ਹੈ, ਉਸ ਤੋਂ ਬਾਅਦ ਦਾਦੀ ਨਿਤਨੇਮ ਕਰਨ ਬੈਠਦੀ ਹੈ, ਉਸ ਤੋਂ ਬਾਅਦ ਦਾਦਾ ਨਿਤਨੇਮ ਕਰਨ ਬੈਠਦਾ ਹੈ। ਸਾਰੇ ਵਾਰੀ-ਵਾਰੀ ਨਿਤਨੇਮ ਕਰਦੇ ਤੇ ਮੈਨੂੰ ਬੁੱਕਲ 'ਚ ਲੈ ਕੇ ਬੈਠਦੇ ਆ। ਉਹ ਸਾਰਾ ਕੁਝ ਜਦੋਂ ਬੱਚਾ ਦੇਖੇਗਾ, ਆਪਣੇ ਆਪ ਬੱਚੇ ਦਾ ਦਿਮਾਗ ਉਸ ਨਿਤਨੇਮ ਵੱਲ ਨੂੰ ਜੁੜੇਗਾ। ਦੇਖੋ, ਸਾਇੰਸ ਦੱਸਦੀ ਹੈ ਕਿ ਸਭ ਤੋਂ ਪਹਿਲਾ ਟੀਚਰ ਪਰਿਵਾਰ ਆ ਬੱਚੇ ਦਾ। ਸਭ ਤੋਂ ਪਹਿਲਾ ਟੀਚਰ ਬੱਚੇ ਦਾ ਪਰਿਵਾਰ ਹੈ। ਬੱਚੇ ਦੀ ਮਾਂ ਟੀਚਰ ਹੈ, ਬੱਚੇ ਦਾ ਬਾਪ ਟੀਚਰ ਹੈ, ਬੱਚੇ ਦਾ ਬਾਕੀ ਚਾਚਾ ਤਾਇਆ ਪਰਿਵਾਰ, ਦਾਦਾ ਦਾਦੀ ਟੀਚਰ ਹੈ। ਅਗਰ ਉੱਥੋਂ ਤੁਸੀਂ ਉਹਨੂੰ ਸਿੱਖਿਆਵਾਂ ਠੀਕ ਢੰਗ ਦੀਆਂ ਦੇ ਦਿਓਗੇ, ਕਿਸੇ ਦੀ ਕੋਈ ਤਾਕਤ ਨਹੀਂ ਕਿ ਤੁਹਾਡਾ ਬੱਚਾ ਵਿਗੜ ਜੇ, ਕਿਸੇ ਦੀ ਕੋਈ ਤਾਕਤ ਨਹੀਂ ਕਿ ਤੁਹਾਡੇ ਬੱਚੇ ਨੂੰ ਵਿਗਾੜ ਦੇ। ਕਿਉਂਕਿ ਇੱਕ ਸੋਚੋ ਤਾਂ ਸਹੀ, ਵਿਚਾਰੋ ਤਾਂ ਸਹੀ, ਤੁਸੀਂ 15 ਸਾਲ ਆਪਦੇ ਬੱਚੇ ਨੂੰ ਆਪਦੀ ਹਿੱਕ ਨਾਲ ਲਾ ਕੇ ਰੱਖਿਆ, ਤੁਹਾਡੇ ਤੋਂ ਉਹਨੂੰ ਸੰਸਕਾਰ ਨਹੀਂ ਦਿੱਤੇ ਗਏ। ਬਾਹਰ ਜਾ ਕੇ ਮਾੜੀ ਸੰਗਤ ਦੇ ਵਿੱਚ 1 ਘੰਟੇ ਦੇ ਵਿੱਚ ਬਹਿ ਕੇ ਉਹ ਉਧਰਲੇ ਸੰਸਕਾਰ ਲੈ ਜਾਂਦਾ ਹੈ। ਸੋ ਇਸ ਕਰਕੇ ਉਦੋਂ ਪਹਿਲਾਂ ਪਹਿਲਾਂ ਇਹਦੇ ਵਿੱਚ ਮਾੜੇ ਸੰਸਕਾਰ ਨਾ ਆਉਣ, ਉਹਦੇ ਲਈ ਜ਼ਰੂਰਤ ਹੈ ਮੇਰੀਆਂ ਭੈਣਾਂ ਜ਼ਿੰਮੇਵਾਰੀ ਚੱਕਣ, ਹਰ ਧੀ ਇਹ ਜ਼ਿੰਮੇਵਾਰੀ ਚੱਕੇ ਕਿ ਮੈਂ ਆਪਦੇ ਬੱਚੇ ਦੇ ਵਿੱਚ ਉਹ ਸੰਸਕਾਰ ਕੁੱਟ-ਕੁੱਟ ਕੇ ਭਰਨੇ ਆ, ਮੇਰਾ ਬੱਚਾ ਕਿਸੇ ਕਿਸਮ ਦੇ ਨਸ਼ੇ ਤੇ ਨਾ ਲੱਗ ਸਕੇ। ਕਿ ਬੀਬੀਓ, ਇਸ ਲਈ ਬੇਨਤੀ ਆ, ਨੌਜਵਾਨੋ, ਮੇਰੀ ਇਸ ਲਈ ਬੇਨਤੀ ਆ ਕਿ ਦੇਖੋ, ਮਾਂ-ਬਾਪ ਰੋਲ ਮਾਡਲ ਹੋਇਆ ਕਰਦੇ ਨੇ। ਦਾਦਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ, ਵੱਡ ਵਡੇਰੇ ਜਿਹੜੇ ਹੁੰਦੇ ਨੇ ਰੋਲ ਮਾਡਲ ਹੋਇਆ ਕਰਦੇ ਨੇ। ਅਗਰ ਕੋਈ ਦਾਦਾ ਸੋਚੇ, ਕੋਈ ਬਾਪ ਸੋਚੇ ਕਿ ਮੈਂ ਤਾਂ ਸ਼ਾਮ ਨੂੰ ਦਾਰੂ ਪੀਵਾਂ ਲੇਕਿਨ ਮੇਰਾ ਬੇਟਾ ਨਾ ਪੀਵੇ, ਇਹ ਪੋਸੀਬਲ ਨਹੀਂ ਹੈ। ਪਹਿਲਾਂ ਦਾਦੇ ਨੂੰ ਸ਼ਰਾਬ ਛੱਡਣੀ ਪਏਗੀ, ਪਹਿਲਾਂ ਪਿਓ ਨੂੰ ਸ਼ਰਾਬ ਛੱਡਣੀ ਪਏਗੀ, ਬਾਪ ਨੂੰ ਉਹ ਬੁਰਾਈਆਂ ਛੱਡਣੀਆਂ ਪੈਣਗੀਆਂ, ਫਿਰ ਉਹ ਆਪਦੀ ਔਲਾਦ ਤੋਂ ਉਸ ਬੁਰਾਈਆਂ ਛਡਾ ਸਕਦਾ ਹੈ।
ਇਸ ਲਈ ਬੱਚੇ ਨੂੰ ਉਮੀਦ ਹੈ ਕਿ ਤੁਸੀਂ ਬਹੁਤ ਕੁਝ ਸਿਖਾਓ, ਬੱਚਾ ਤੁਹਾਡੇ ਤੋਂ ਬਹੁਤ ਕੁਝ ਸਿੱਖਣਾ ਚਾਹੁੰਦਾ ਹੈ, ਉਹਨੂੰ ਤੁਹਾਡੇ ਤੋਂ ਸਿੱਖੀ ਹਰ ਇੱਕ ਚੀਜ਼ ਕੰਮ ਆਉਣੀ ਹੈ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੋ ਵੀ ਚਾਹੁੰਦਾ ਹੈ ਕਿ ਮੇਰਾ ਬੱਚਾ ਨਸ਼ੇ ਤੇ ਨਾ ਲੱਗੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰੋ, ਤਕੜੇ ਹੋ ਕੇ ਬੱਚੇ ਨੂੰ ਇਸ ਲਾਈਨ ਵੱਲ ਨੂੰ ਤੋਰਨ ਦਾ ਯਤਨ ਕਰੋ। ਤੁਹਾਨੂੰ ਤੜਕੇ ਉੱਠ ਕੇ ਨਿਤਨੇਮ ਕਰਨਾ ਪਏਗਾ ਅਗਰ ਬੱਚੇ ਨੂੰ ਬੁਰਾਈਆਂ ਤੋਂ ਬਚਾਉਣਾ ਹੈ ਤਾਂ। ਸੋ ਇੰਨੀ ਕੁ ਮੇਰੀ ਬੇਨਤੀ ਆ। ਨਸ਼ਿਆਂ ਦੇ ਸੰਬੰਧ 'ਚ ਸਰਕਾਰਾਂ ਦੇ ਇਹ ਹਮਲੇ ਨੇ ਜਿਹੜੇ, ਉਹ ਆਪਾਂ ਗੱਲਾਂ ਨਾਲ ਨਹੀਂ ਰੋਕ ਸਕਦੇ, ਉਹ ਤੁਸੀਂ ਇਹਨਾਂ ਨਾਲ ਕੁੱਟ ਕੇ, ਲੜਾਈ ਕਰਕੇ ਨਹੀਂ ਰੋਕ ਸਕਦੇ। ਇਹ ਯੂਥ ਨੂੰ ਸਮਝਣਾ ਪਏਗਾ ਕਿ ਜੇ ਭਾਈ ਤੂੰ ਚਾਹੁੰਦਾ ਹੈ ਕਿ ਮੇਰੇ ਪੇਟ ਚੋਂ, ਮੇਰੇ ਘਰੋਂ ਜੰਮਿਆ, ਮੇਰੀ ਵਾਈਫ ਦੇ ਪੇਟੋਂ ਜੰਮਿਆ ਬੱਚਾ ਨਸ਼ਾ ਨਾ ਕਰੇ, ਤਾਂ ਫਿਰ ਉਹ ਮਿੱਤਰਾ ਤੈਨੂੰ ਪਹਿਲਾਂ ਨਸ਼ੇ ਤੋਂ ਰਹਿਤ ਹੋਣਾ ਪਏਗਾ, ਤੈਨੂੰ ਪਹਿਲਾਂ ਨਸ਼ਾ ਛੱਡਣਾ ਪਏਗਾ। ਉਹ ਨਸ਼ਾ ਤੂੰ ਛੱਡੇਗਾ, ਮੈਂ ਦਾਅਵੇ ਨਾਲ ਗੱਲ ਕਰਦਾ, ਤੇਰੀ ਔਲਾਦ ਵੀ ਨਸ਼ੇ ਤੋਂ ਬਚੇਗੀ। ਅਗਰ ਤੂੰ ਸੋਚੇ ਕਿ ਮੈਂ ਤਾਂ ਨਸ਼ਾ ਕਰਾਂ ਲੇਕਿਨ ਮੇਰੀ ਔਲਾਦ ਨਸ਼ਾ ਨਾ ਕਰੇ, ਇਹ ਪੋਸੀਬਲ ਨਹੀਂ ਹੈ। ਇਸ ਲਈ ਸਾਨੂੰ ਮੁੱਢ ਤੋਂ ਅਗਰ ਆਉਣ ਵਾਲੀ ਪੀੜ੍ਹੀ ਬਚਾਉਣੀ ਹੈ, ਅਗਰ ਜ਼ਮੀਨਾਂ ਬਚਾਉਣੀਆਂ ਹੈ, ਅਗਰ ਪੰਜਾਬ ਬਚਾਉਣਾ ਹੈ, ਤਾਂ ਸਾਨੂੰ ਇੱਥੇ ਹੀ ਸਾਡੇ ਯੂਥ ਨੂੰ ਵੀ ਮੁੜਨਾ ਪਏਗਾ ਵਾਪਸ, ਸਾਡੇ ਵੱਡੀ ਉਮਰ ਦੇ ਲੋਕਾਂ ਨੂੰ ਵੀ ਵਾਪਸ ਮੁੜਨਾ ਪਏਗਾ ਔਰ ਮੁੜ ਪੰਜਾਬ ਨੂੰ ਨਸ਼ਾ ਰਹਿਤ ਪੰਜਾਬ ਬਣਾਉਣ ਲਈ ਸਾਨੂੰ ਉਪਰਾਲੇ ਦੀ ਲੋੜ ਹੈ। ਇਹਦੇ ਤੇ ਜ਼ੋਰ ਦੇਈਏ। ਬਹੁਤ ਬਹੁਤ ਧੰਨਵਾਦ।